ਹਾਂਜੀ, ਅੱਜ ਦੇ Vlog ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਆਪਾਂ ਤੁਹਾਨੂੰ ਪਿਛਲੇ Vlog ਜਾਣਕਾਰੀ ਦਿੱਤੀ ਸੀ Scotland ਬਾਰੇ, Scotland ਦੇ ਕੁਝ ਲੈਂਡਸਕੇਪ ਵਗੈਰਾ, ਬਾਕੀ Scotland ਦੀ ਹੋਰ ਇਨਫੋਰਮੇਸ਼ਨ। ਤੇ ਅੱਜ ਆਪਾਂ ਜਾ ਰਹੇ ਹਾਂ Scotland ਦੇ ਸਿਟੀ Glassgow ਵਿੱਚ। Scotland, ਜਿਵੇਂ ਆਪਾਂ ਤੁਹਾਨੂੰ ਦੱਸਿਆ ਹੈ ਕਿ ਯੂਕੇ ਦਾ ਇੱਕ ਕੰਟਰੀ ਆ। ਯੂਕੇ ਵਿੱਚ ਚਾਰ ਕੰਟਰੀ ਆ, ਉਹਨਾਂ ਚੋਂ ਇੱਕ ਕੰਟਰੀ Scotland ਆ। ਤੇ Scotland ਦੇ ਜਿਹੜਾ ਸਿਟੀ ਹੈਗਾ Glassgow, ਅੱਜ ਆਪਾਂ ਉਧਰ ਨੂੰ ਜਾ ਰਹੇ ਹਾਂ। Glassgow ਬਾਰੇ ਜਿਹੜਾ ਹੈਗਾ ਵੀ ਇਹਦੀ ਮੇਨ ਜਿਹੜੀ ਹੈਗੀ, ਇਹਨੂੰ ਮੋਸਟ ਪਪੂਲਰ ਸਿਟੀ ਕਿਹਾ ਜਾਂਦਾ ਵੈਸੇ ਇਹਦਾ Scotland ਦਾ। ਤੇ ਇਹਦੀ ਆਬਾਦੀ ਜਿਹੜੀ ਪੋਪੂਲੇਸ਼ਨ ਹੈ, ਕਹਿੰਦੇ ਛੇ ਲੱਖ ਇਕੱਤੀ ਹਜ਼ਾਰ ਨੌ ਸੌ ਸੱਤਰ ਆ। ਇਹ ਜਿਹੜਾ Scotland ਆ, ਇਹ ਰਿਵਰ ਕਲਾਈਡ ਦੇ ਕੰਢੇ ਤੇ ਆ ਤੇ ਇਹਨੂੰ ਪੋਰਟ ਸਿਟੀ ਵੀ ਕਹਿੰਦੇ ਆ। Scotland 'ਚ ਵੈਸਟਰਨ ਲੋਲੈਂਡ ਵਿੱਚ ਸਥਿਤ ਆ। ਤੇ Scotland ਉੱਦਾਂ ਵੀ ਮਸ਼ਹੂਰ ਹੈ ਇੱਥੋਂ ਦੇ ਆਰਕੀਟੈਕਚਰ ਕਰਕੇ, ਇੱਥੋਂ ਦੀ ਵਿਸਕੀ ਸਕੋਚ ਆਪਾਂ ਨੂੰ ਮਸ਼ਹੂਰ ਹੈ Scotland ਦੀ, ਜਿੱਦਾਂ Glassgow ਦਾ ਕਰਕੇ ਮਸ਼ਹੂਰ ਹੈ। ਇੱਥੋਂ ਦੇ ਜਿਹੜੇ ਹਿਸਟੋਰਿਕ ਸੈ ਇਹ ਹੈਗਾ ਹਿਸਟੋਰਿਕ ਸੈਕਿੰਡ ਸਿਟੀ ਵੀ ਆ ਉਹਦਾ ਬ੍ਰਿਟਿਸ਼ ਅੰਪਾਇਰ ਦਾ। ਸ਼ਿਪ ਬਿਲਡਿੰਗ ਹੁੰਦੀ ਹੈ ਇੱਥੇ, ਓਲਡੈਸਟ ਟੀਮ ਫੁੱਟਬਾਲ ਇੱਥੋਂ ਦੀ ਆ, ਫੇਮਸ ਸਰਜਨ ਆ ਅਸੀਂ ਇੱਥੋਂ ਦੇ ਕਾਫੀ Glassgow ਦੇ, ਤੇ ਜਿਹੜਾ ਫਸਟ ਨੈਸ਼ਨਲ ਸਿਟੀ ਵੀ ਇਹਨੂੰ ਕਹਿੰਦੇ ਯੂਕੇ ਦਾ। ਤੇ ਆਪਾਂ ਹੁਣ Glassgow ਨੂੰ ਚੱਲੇ ਹਾਂ ਤੇ Glassgow ਜਾ ਕੇ ਤੁਹਾਨੂੰ ਬਾਕੀ ਜਿਹੜਾ ਮੇਨ ਸਿਟੀ ਦਾ ਪਾਰਟ ਆ ਉਹ ਵਿਖਾਵਾਂਗੇ। ਇਹਦੋਂ ਪਹਿਲਾਂ ਆਪਾਂ ਇੱਕ ਜਗ੍ਹਾ ਹੁਣ ਥੋੜ੍ਹਾ ਜਿਹਾ ਰੁਕਦੇ ਹਾਂ ਤੇ ਫਿਰ ਅੱਗੇ ਚੱਲਾਂਗੇ।
Glassgow ਲਗਭਗ ਪਹੁੰਚ ਚੁੱਕੇ ਹਾਂ ਤੇ ਸਰਵਿਸ ਸਟੇਸ਼ਨ ਤੇ ਰੁਕੇ ਹਾਂ, ਤੇ ਇਹਦੋਂ ਅੱਗੇ ਆਪਾਂ ਫਿਰ ਕੁਝ ਖਾ ਪੀ ਕੇ ਫਿਰ ਚੱਲਦੇ ਹਾਂ ਅੱਗੇ ਨੂੰ ਤੇ ਤੁਹਾਨੂੰ ਵਿਖਾਉਂਦੇ ਹਾਂ ਅਗਲੋਂ Glassgow ਦਾ ਪਾਰਟ ਹੁਣ, Glassgow ਸਿਟੀ, Scotland ਦਾ ਸਿਟੀ Glassgow.
ਲਓ ਜੀ, ਆਪਾਂ ਹੁਣ ਕਰ ਗਏ ਹਾਂ ਐਂਟਰ Glassgow 'ਚ। ਇਹ ਹੈਗਾ Glassgow ਸਿਟੀ ਤੇ Glassgow ਦਾ ਇੱਕ ਨਿਕਨੇਮ, ਜਿੱਦਾਂ ਛੋਟਾ ਨੇਮ, ਇਹਨੂੰ ਇਹ ਵੀ ਕਿਹਾ ਜਾਂਦਾ ਕਿ ਦੀ ਡੀਅਰ ਗ੍ਰੀਨ ਪਲੇਸ। Glassgow ਨੂੰ ਨਿਕਨੇਮ ਦੇ ਨਾਂ ਤੇ ਵੀ ਜਾਣਿਆ ਜਾਂਦਾ। ਤੇ ਆਪਾਂ ਜਿੱਦਾਂ ਪਹਿਲਾਂ ਵੀ ਕਿਹਾ ਸੀ ਕਿ Glassgow ਮਸ਼ਹੂਰ ਆ ਸ਼ਿਪ ਬਿਲਡਿੰਗ, ਇੰਜੀਨੀਅਰਿੰਗ, ਬਾਕੀ ਕੰਸਟਰਕਸ਼ਨ, ਬਰੂਇੰਗ ਐਂਡ ਡਿਸਟਿਲਿੰਗ ਜਿਹੜੀ ਸਕੋਚ ਦਾ ਕਰਕੇ, ਪ੍ਰਿੰਟਿੰਗ, ਪਬਲਿਸ਼ਿੰਗ, ਕੈਮੀਕਲ, ਟੈਕਸਟਾਈਲ। ਤੇ ਆਹ ਜਿੱਥੋਂ ਆਪਾਂ ਹੁਣ ਜਾ ਰਹੇ ਹਾਂ, ਇਹ ਹੈਗਾ ਇਹਦਾ ਰਿਵਰ ਕਲਾਈਡ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਆਮ ਤੌਰ ਤੇ ਗੋਰਿਆਂ ਦੇ ਸਿਟੀ ਹੈ, ਜਾਂ ਤੇ ਪਾਣੀ ਕੰਢੇ ਹੁੰਦੇ ਆ ਸਮੁੰਦਰ ਦੇ ਤੇ ਜਾਂ ਰਿਵਰ ਦੇ ਕੰਢੇ ਹੁੰਦੇ ਆ। ਪਾਣੀ ਜ਼ਰੂਰ ਹੁੰਦਾ ਜਿੱਥੇ ਇਹਦੇ ਨਾਲ ਸਿਟੀ ਹੋਣ। ਤੇ ਇਹ ਰਿਵਰ ਕਲਾਈਡ ਆ Glassgow ਦਾ। ਤੇ ਜਿਹੜਾ ਇਹ ਰਿਵਰ ਕਲਾਈਡ ਹੈ, ਸੈਕੰਡ ਲੌਂਗੈਸਟ ਰਿਵਰ ਹੈ Scotland ਦਾ। ਬਾਕੀ Glassgow ਵਿੱਚ ਹੋਰ ਮਸ਼ਹੂਰ ਚੀਜ਼ਾਂ ਹੈਗੀਆਂ, Glassgow ਕੈਥੇਡਰਲ ਜਿੱਦਾਂ ਚਰਚ ਆ, ਤੇ ਆਰਟ ਗੈਲਰੀ ਆ, ਬੋਟੈਨਿਕ ਗਾਰਡਨ ਆ, ਜਾਰਜ ਸਕੁਅਰ ਆ। ਪਰ ਆਪਾਂ ਅੱਜ ਦੇ Vlog ਵਿੱਚ ਸਿਰਫ ਆਪਾਂ ਜਾਵਾਂਗੇ Buchanan Street ਤੇ। ਬਾਕੀ ਮੇਨ ਜਾਰਜ ਸਕੁਅਰ ਹੈਗਾ ਜਿੱਥੇ ਡਰਿੰਕਸ ਵਗੈਰਾ ਦਾ ਕਾਫੀ ਹੈਗਾ, ਹੋਰ ਬਾਕੀ ਜਿਹੜੇ ਸਿਟੀ ਦੀਆਂ ਦੂਜੀਆਂ ਚੀਜ਼ਾਂ ਉੱਥੋਂ ਕਾਫੀ ਆ। ਪਰ ਆਪਾਂ ਮੇਨਲੀ ਰਵਾਂਗੇ ਅੱਜ ਇਹਦੇ ਵਿੱਚ Buchanan Street ਤੇ। Buchanan Street ਆਪਾਂ Glassgow ਦੀ ਵੇਖਾਂਗੇ ਇਸ Vlog 'ਚ। ਇਹ ਹੈ ਜੀ Buchanan Street. ਵੈਸੇ ਤਾਂ ਜੇ ਆਪਾਂ ਪੰਜਾਬੀ 'ਚ ਪੜ੍ਹਨਾ ਬਚੈਨਨ ਬਣਦੀ ਹੈ, ਸੀ ਐਚ ਲਿਖਿਆ ਹੋਇਆ, ਪਰ ਇਹਨਾਂ ਦੀ ਪ੍ਰੋਨਾਂਸੀਏਸ਼ਨ Buchanan Street ਆ।
ਆਪਾਂ ਹੈਗੇ ਰਿਵਰ ਕਲਾਈਡ ਏਰੀਏ ਵਿੱਚ ਤੇ ਇਹ ਸਟੇਸ਼ਨ ਹੈ ਸੇਂਟ ਐਨੋਕ।
ਇਹ ਥੱਲੇ ਸਟੇਸ਼ਨ ਨੂੰ ਰਾਹ ਜਾਂਦਾ, ਉੱਥੇ ਤੇ ਨਹੀਂ ਆਪਾਂ ਸਟੇਸ਼ਨ ਤੇ ਨਹੀਂ ਜਾਣਾ, ਆਪਾਂ Buchanan Street ਦੇ ਅੱਗੇ ਜਾ ਕੇ ਘੁੰਮਦੇ ਆ ਥੋੜ੍ਹਾ ਜਿਹਾ। ਇਹ ਇਹਨਾਂ ਦਾ ਪੈਸੇ ਮੰਗਣ ਦਾ ਆਪਣਾ ਵੱਖਰਾ ਤਰੀਕਾ ਹੁੰਦਾ, ਨਾਲ ਕੋਈ ਨਾ ਕੋਈ ਆਪਣੀ ਕਲਾ ਵਿਖਾਉਂਦੇ ਆ, ਸਕਿੱਲ ਵਿਖਾਉਂਦੇ ਆ, ਗਾਉਂਦੇ ਆ, ਕੋਈ ਮਿਊਜ਼ੀਕਲ ਇੰਸਟਰੂਮੈਂਟ ਪਲੇ ਕਰਦੇ ਆ ਤੇ ਫਿਰ ਲੋਕੀ ਉਹਨਾਂ ਨੂੰ ਪੈਸੇ ਦਿੰਦੇ ਆ। ਉਹ ਸਾਹਮਣੇ ਲਿਖਿਆ ਆ ਰਿਹਾ Central Station, double decker bus. ਤੇ Buchanan Street ਤੇ ਆਪਾਂ ਤੁਰੇ ਜਾ ਰਹੇ ਹਾਂ। Buchanan Street ਮੇਨਲੀ ਤੁਰਨ ਵਾਸਤੇ ਹੀ ਆ, ਗੱਡੀਆਂ ਬੰਦ ਆ, ਗੱਡੀਆਂ ਨਹੀਂ ਥੱਲੇ ਹੈਗੀਆਂ ਇੱਥੇ, ਇਸ ਹਿਸਾਬ ਨਾਲ ਬਣੀ ਹੋਈ ਆ। ਮੇਨ ਸਟਰੀਟ ਆ, ਮੈਂ ਕਹਿੰਦਾ ਵਾਕੇਬਲ ਹੀ ਰੱਖੀ ਹੋਈ ਆ। ਤੇ ਵੇਖਦੇ ਆਪਾਂ ਅੱਗੇ ਜਾਂਦੇ ਹਾਂ ਉਹ ਐਂਡ ਤੱਕ ਤੁਰ ਕੇ। ਬਿਲਡਿੰਗਾਂ ਉਸੇ ਤਰ੍ਹਾਂ ਹੀ ਆ ਜਿੱਦਾਂ ਪੁਰਾਣੀਆਂ ਬਿਲਡਿੰਗਾਂ, ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣਾ ਸ਼ਹਿਰ ਵਸਿਆ ਹੋਣਾ। ਆਪਾਂ ਜਦੋਂ ਸਾਈਡ ਤੋਂ ਐਂਟਰ ਕੀਤਾ ਸੀ ਤੇ ਉਹਦੇ ਵਿੱਚ ਗਾਂਹ ਦੁਕਾਨਾਂ ਬਣੀਆਂ ਹੋਈਆਂ, ਜੁਐਲਰੀ ਦਾ ਲੱਗਦਾ ਮੇਨਲੀ ਇੱਧਰ ਏਰੀਆ, ਜੁਐਲਰੀ ਹੈ ਸਾਰੀ ਪਈ ਹੋਈ ਇੱਧਰ ਵੀ। ਉਹ ਐਂਡ ਤੱਕ ਵੀ ਡਾਇਮੰਡ 'ਚ ਲਿਖਿਆ ਬਾਰਕਲੀਜ਼ ਡਾਇਮੰਡ, ਉਹ ਵੀ ਇਸ ਕਰਕੇ ਜੁਐਲਰੀ ਲੱਗਦੀ ਹੈ। ਇਹ ਵਿੱਚੋਂ ਆਪਾਂ ਬੁਕੈਨਨ ਤੋਂ ਆਏ ਤੇ ਸਾਈਡ ਨੂੰ ਏਡੀ ਦੂਰ ਤੱਕ ਇੱਦਾਂ ਦੁਕਾਨਾਂ ਵੀ ਬਣੀਆਂ ਹੋਈਆਂ। ਇਹ ਵੀ ਉਸੇ ਤਰ੍ਹਾਂ ਗਾਉਣ ਲੱਗਿਆ ਹੋਇਆ, ਆਪਣੀ ਸਕਿੱਲ ਵਿਖਾਉਣੀ ਪੈਂਦੀ ਹੈ। ਮਿਊਜ਼ੀਕਲ ਇੰਸਟਰੂਮੈਂਟ ਪਲੇ ਕਰ ਰਿਹਾ, ਨਾਲ ਸਿੰਗ ਕਰ ਰਿਹਾ ਤੇ ਫਿਰ ਮਨੀ ਮੰਗ ਰਿਹਾ। ਲੋਕੀ ਸਿੱਧਾ ਪੈਸਾ ਨਹੀਂ ਮੰਗਦੇ, ਆਪਣੀ ਸਕਿੱਲ ਜਾਂ ਕਲਾ ਵਿਖਾ ਕੇ ਫਿਰ ਪੈਸਾ ਮੰਗਦੇ ਆ। ਇਹ Buchanan Street ਦੇ ਵਿੱਚੋਂ ਆ ਗਈ ਦੂਜੀ ਇੱਕ ਹੋਰ ਸਟਰੀਟ, ਜਿਹਨੂੰ ਗੋਰਡਨ ਸਟਰੀਟ ਕਹਿੰਦੇ ਆ। ਬਹੁਤ ਸੋਹਣੀਆਂ ਬਿਲਡਿੰਗਾਂ ਬਣੀਆਂ ਹੋਈਆਂ ਉਹ ਦੂਰ ਤੱਕ। ਆਪਾਂ ਇੱਥੇ ਵਾਕ ਕਰਨ ਨਹੀਂ ਜਾਵਾਂਗੇ, ਆਪਾਂ ਇੱਥੋਂ ਹੀ ਇਹਦਾ ਇੱਕ ਸ਼ਾਟ ਲੈ ਲੈਂਦੇ ਹਾਂ। ਇਸੇ ਤਰ੍ਹਾਂ ਇੱਕ ਹੋਰ ਭਾਈ ਪੈਸੇ ਮੰਗ ਰਿਹਾ, ਪਰ ਪੈਸੇ ਮੰਗਣ ਦਾ ਤਰੀਕਾ ਉਹ ਸੇਮ, ਆਪਣੇ ਮਿਊਜ਼ੀਕਲ ਇੰਸਟਰੂਮੈਂਟ ਪਲੇ ਕਰਕੇ ਤੇ ਫਿਰ ਲੋਕੀ ਇਹਨੂੰ ਪੈਸੇ ਪਾ ਦਿੰਦੇ ਆ ਇਹਦੇ ਵਿੱਚ।
ਜਿਹੜਾ ਵੀ Glassgow ਚ ਆਇਆ, ਉਹਨੇ Buchanan Street ਤੇ ਜ਼ਰੂਰ ਆਉਣਾ ਹੀ ਆਉਣਾ। ਜਿੱਦਾਂ ਆਪਣੇ ਸਿਡਨੀ 'ਚ ਕੋਈ ਆਇਆ ਤੇ ਉਹਨੇ Darling Harbour, Harbour Bridge, Opera House ਵਗੈਰਾ ਵੇਖਣਾ, ਇਸੇ ਤਰ੍ਹਾਂ Glassgow ਵਾਲਿਆਂ ਨੇ ਇਸ ਸਟਰੀਟ ਤੇ ਜ਼ਰੂਰ ਆਉਣਾ ਜਿਹੜੇ ਟੂਰਿਸਟ ਆ। ਇਹੋ ਪਤਾ ਲੱਗਿਆ ਕਿ ਜਿਹੜੇ ਬਹੁਤੇ ਤੁਰੇ ਫਿਰਦੇ, ਇਹਨਾਂ 'ਚ ਬਹੁਤੇ ਟੂਰਿਸਟ ਹੀ ਆ। ਇਹ ਆਪਾਂ Buchanan Street ਦੇ ਵਿੱਚ ਤੁਰੇ ਫਿਰਦੇ ਆ। ਤਿੰਨ ਸੌ ਸੱਠ ਡਿਗਰੀ ਵਿਊ ਉਹਦਾ। ਇਹ ਹੈਗਾ ਮਾਡਲ Glassgow ਸਿਟੀ ਦਾ। ਤੇ ਸੀ ਰਿਵਰ ਕਲਾਈਡ, ਇਹ ਆ ਗਿਆ ਰਿਵਰ ਕਲਾਈਡ। ਰਿਵਰ ਕਲਾਈਡ ਤੋਂ ਹੀ ਸ਼ੁਰੂ ਕੀਤਾ। ਇਹ ਹੈਗੀ ਹੈ Buchanan Street, ਆਹ ਜਿਹੜੀ ਅੱਗੇ ਅੱਗੇ ਜਾਂਦੀ ਹੈ ਬੁਕਨਨ, ਆਹ ਵੇ Buchanan Street ਆ ਗਈ, ਇਹਦੇ ਤੇ ਹੀ ਜਾ ਰਹੇ ਹਾਂ। ਇੱਧਰ ਨੂੰ ਥੋੜ੍ਹਾ ਜਿਹਾ ਉੱਚਾ ਏਰੀਆ ਸ਼ੋ ਹੋ ਰਿਹਾ, ਇਹਦਾ ਮਤਲਬ ਥੋੜ੍ਹਾ ਜਿਹਾ ਨੀਵਾਂ ਏਰੀਆ। ਤੇ ਉਹ ਵਿੰਸੈਂਟ ਸਟਰੀਟ ਆ ਗਈ, ਆਰਗਾਈਲ ਸਟਰੀਟ। ਇੱਧਰ ਨੂੰ ਅੱਗੇ ਨੂੰ ਥੋੜ੍ਹਾ ਜਿਹਾ ਫਿਰ ਉੱਚਾ ਏਰੀਆ ਸ਼ੋ ਹੁੰਦਾ। ਇਹ ਹੈਗਾ ਇਹਦਾ ਸਾਰਾ Glassgow ਦਾ ਮਾਡਲ। ਬਬਲਰ ਆ Glassgow ਦੇ ਵਿੱਚ, ਸਕਾਟਿਸ਼ ਵਾਟਰ। ਤੇ ਇਹ ਆਪਾਂ ਜਿਹੜੀ ਸਟਰੀਟ ਤੇ ਖੜੇ ਹੈਗੀ ਆ ਸੇਂਟ ਵਿਨਸੈਂਟ ਸਟਰੀਟ। ਤੇ ਇਧਰੋਂ ਇਹਦਾ ਆਪਾਂ ਵਿਊ ਲੈ ਲੈਂਦੇ ਆ ਥੋੜਾ ਜਿਹਾ। ਉਹ ਅੱਗੋਂ ਤੱਕ ਸੋਹਣੀ ਸਟਰੀਟ ਆ, ਕਿੰਨੀਆਂ ਸੋਹਣੀਆਂ ਬਿਲਡਿੰਗਾਂ ਬਣੀਆਂ ਹੋਈਆਂ। ਇਦਾਂ ਹੀ ਇੱਧਰ ਨੂੰ ਆ, ਉਹ ਐਂਡ ਤੱਕ ਬਿਲਡਿੰਗਾਂ ਬਹੁਤ ਸੋਹਣੀਆਂ ਸਾਰੀਆਂ। ਸੇਂਟ ਵਿਨਸੈਂਟ ਚੈਂਬਰ 'ਚ ਇਹ ਹੈਗੀ ਸੇਂਟ ਵਿਨਸੈਂਟ ਸਟਰੀਟ। ਇਹ ਲੱਗਦਾ Buchanan Street ਤੇ ਆ ਗਿਆ ਫੇਰ ਘੰਟਾ ਘਰ। ਕਲੌਕ ਟਾਵਰ ਇਹਨਾਂ ਜ਼ਰੂਰ ਹੁੰਦੇ ਲੱਗੇ ਸਾਰੇ ਸ਼ਹਿਰਾਂ ਦੇ ਵਿੱਚ। ਉਹ ਸਾਹਮਣੇ ਲੱਗਿਆ ਹੋਇਆ ਕਲੌਕ ਟਾਵਰ ਤੇ ਟਾਈਮ ਉਹਦੇ ਤੇ ਲੱਗਦਾ ਦੋ ਵੱਜ ਚੱਲੇ। ਭਵਨ ਨਿਰਮਾਣ ਕਲਾ ਦਾ ਸੋਹਣਾ ਨਮੂਨਾ, ਬੜਾ ਆਰਕੀਟੈਕਚਰ ਐਂਡ ਕਲਚਰ ਇਹਨਾਂ ਦਾ। ਦੂਰ ਤੱਕ ਇਦਾਂ ਹੀ ਹਰੇਕ ਗਲੀ ਜਦੋਂ ਆਪਾਂ ਜਾਂਦੇ ਹਾਂ ਤਾਂ ਆਪਾਂ ਨੂੰ ਉਸੇ ਤਰ੍ਹਾਂ ਹੀ ਬਿਲਡਿੰਗਾਂ ਦਿਖਦੀਆਂ। ਉਹ ਦੂਰ ਤੱਕ ਸੋਹਣਾ ਵਿਊ ਆ। ਅਗੇਨ ਇੱਕ ਹੋਰ ਟ੍ਰੇਨ ਸਟੇਸ਼ਨ ਆ ਗਿਆ ਤੇ welcome to Buchanan Street. ਇਹ Buchanan Street ਸਟੇਸ਼ਨ ਹੋਊਗਾ ਇਹਦਾ।
ਆਪਾਂ ਟਰੈਵਲ ਨਹੀਂ ਕਰਨਾ, ਪਰ ਮੈਂ ਉੱਦਾਂ ਟ੍ਰੇਨ ਸਟੇਸ਼ਨ ਤੇ ਥੋੜ੍ਹਾ ਜਿਹਾ ਥੱਲੇ ਜਾ ਰਿਹਾ। ਸਬਵੇ ਲਿਖਿਆ ਇਹਨੂੰ, ਇਹਨੂੰ ਸਬਵੇ ਕਹਿੰਦੇ ਇੱਥੇ। ਮਸ਼ੀਨ ਜੀ ਵੀ ਲੱਗੀਆਂ ਹੋਈਆਂ ਤੇ ਬੰਦੇ ਵੀ ਆ ਸਟਾਫ ਟਿਕਟ ਦੇਣ ਲਈ। ਤੇ ਆਹ ਗੇਟ ਹੈ, ਟਿਕਟ ਗੇਟ, ਐਂਟਰ ਕਰਨ ਨੂੰ ਤੇ ਐਗਜ਼ਿਟ ਕਰਨ ਨੂੰ। ਤੇ ਉਹ ਥੱਲੇ ਜਾ ਕੇ ਦੋ ਆਊਟਰ ਸਰਕਲ ਤੇ ਇਨਰ ਸਰਕਲ, ਜਿਸ 'ਚ ਤੁਸੀਂ ਟਰੈਵਲ ਕਰਨਾ, ਆਊਟਰ ਇਨਰ। ਤੇ ਇੱਥੋਂ ਆਪਾਂ ਬਾਹਰ ਨਿਕਲ ਗਏ। ਹੋਰ ਬੰਦਾ ਆਪਣੀ ਕਲਾ ਦੇ ਜੌਹਰ ਵਿਖਾਉਂਦਾ ਹੋਇਆ ਤੇ ਪੈਸੇ ਮੰਗਦਾ ਹੋਇਆ, ਗਾਉਣ ਵਾਲਾ ਲੱਗਿਆ ਹੋਇਆ। ਤੇ ਇੱਕ ਇੱਥੇ ਮਿਊਜ਼ੀਅਮ ਵੀ ਆ, ਤੇ ਵੇਹਨੇ ਆਪਾਂ ਮਿਊਜ਼ੀਅਮ ਦੇ ਵਿੱਚ ਜਾਣਾ ਹੋਇਆ ਜਿੱਥੇ, ਨਹੀਂ ਤੇ ਆਪਾਂ ਇਹਨੂੰ ਇਹ ਵੇਖ ਕੇ। ਤੇ ਕੁਝ Gurdwara ਸਾਹਿਬ ਵੀ ਹੈਗੇ ਆ Glassgow 'ਚ, ਕੋਈ ਤਿੰਨ ਜਾਂ ਚਾਰ Gurdwara ਸਾਹਿਬ ਆ। ਤੇ ਵੇਖਾਂਗੇ ਜੇ ਆਪਣੇ ਕੋਲ ਜਾਇਆ ਗਿਆ ਕੋਈ Gurdwara ਸਾਹਿਬ ਦੇ ਦਰਸ਼ਨ ਹੋ ਸਕੇ, ਜੇ ਆਪਾਂ ਨੂੰ ਟਾਈਮ ਮਿਲਿਆ, ਜਾਂ ਆਪਾਂ ਨੂੰ ਜਿਹਨਾਂ ਦੇ ਆਪਾਂ ਨਾਲ ਆਪਾਂ ਨੂੰ ਉੱਧਰ ਲੈ ਕੇ ਗਏ ਤੇ ਆਪਾਂ Gurdwara ਸਾਹਿਬ ਦੇ ਵੀ ਦਰਸ਼ਨ ਕਰਾਂਗੇ। ਆਹ ਆ ਗਿਆ Buchanan Street the and ਤੇ ਉਹਦੀ ਸਟਰੀਟ ਤੇ ਉੱਥੋਂ ਲਾਸਟ ਵਿਊ ਆ ਗਿਆ। ਉਹ ਸਾਹਮਣੇ ਨਵੀਂ ਬਿਲਡਿੰਗ ਆ, ਇੱਧਰ ਜੌਨ ਲੈਵਿਸ ਪਾਰਟਨਰ। ਤੇ ਇਹ ਇੱਥੋਂ ਵੇ ਮੁੜ ਕੇ ਜੇ ਆਪਾਂ ਪਿੱਛੇ ਨੂੰ ਵੇਖੀਏ ਹੁਣ, ਹਾਂ ਕਲਾਈਡ ਆਰਕੇਡ ਤੋਂ ਤੁਰੇ ਸੀ, ਇਹ ਉਹਦਾ ਵਿਊ ਆ ਗਿਆ Buchanan Street ਦਾ। ਆ ਇੱਧਰੋਂ ਉਹ ਪਿੱਛੇ ਦੂਰ ਤੱਕ ਆ, ਕਿਉਂਕਿ ਸਨ ਇੱਧਰ ਹੋ ਗਿਆ ਹੁਣ, ਸੂਰਜ ਅੱਗੋਂ ਹੋਣ ਕਰਕੇ ਇੱਧਰੋਂ ਵੀਡੀਓ ਫਿਰ ਬਹੁਤੀ ਕਲੀਅਰ ਨਹੀਂ ਬਣਦੀ। ਉਹ ਪਿੱਛੋਂ ਆਪਾਂ ਉੱਥੋਂ ਚੱਲੇ ਆ, ਉਹਦਾ ਵਿਊ। ਇਹ ਹੈਗਾ ਸਟੈਚੂ ਲੱਗਿਆ ਹੋਇਆ ਤੇ ਸਟੈਚੂ ਵਾਲੇ ਦਾ ਨਾਂ ਲਿਖਿਆ ਹੋਇਆ ਇੱਥੇ ਡੋਨਲਡ ਡੇਵਰ, ਉੱਨੀ ਸੌ ਸੈਂਤੀ ਤੋਂ ਦੋ ਹਜ਼ਾਰ, ਤੇ Scotland first ever first minister, ਇਹ Scotland ਦਾ ਫਸਟ ਐਵਰ ਫਸਟ ਮਿਨਿਸਟਰ ਕਿਹਾ ਗਿਆ ਇਹਨੂੰ।
ਇਹ ਆਪਾਂ ਵੇਖ ਰਹੇ ਹਾਂ ਸਟੈਚੂ ਲਾਗੇ ਬੰਦਾ ਖੜਾ, ਤੇ ਇਹ ਗਾਉਣ ਵਾਲੀ, ਜਿੱਦਾਂ ਆਪਾਂ ਗੱਲ ਕਰਦੇ ਸੀ, ਗਾਉਣ ਵਾਲੀ ਲੱਗਣ ਲੱਗੀ ਆ ਵੀ ਇਹ ਵੀ ਆਪਣੀਆਂ ਸਕਿੱਲਜ਼ ਵਿਖਾਊਗੀ। ਮਾਈਕ ਰੈਡੀ ਕਰ ਲਿਆ ਇਹਨੇ, ਇਹ ਕੁਝ ਗਾਊਗੀ ਤੇ ਫਿਰ ਪੈਸੇ ਮੰਗੂਗੀ, ਇਸ ਕਰਕੇ ਗਾਉਣ ਵਾਲੀ ਛੇਤੀ ਲੱਗੂਗੀ ਇੱਥੇ। ਵੇਖਾਂਗੇ ਜੇ ਛੇਤੀ ਇਹਨੇ ਸ਼ੁਰੂ ਕੀਤਾ ਫਿਰ ਆਪਾਂ ਇਹਦਾ ਸ਼ਾਟ ਲੈ ਲਾਂਗੇ ਜੇ ਆਪਾਂ ਇੱਥੇ ਹੋਏ ਉਦੋਂ। ਤੇ ਜੌਨ ਲੈਵਿਸ ਜਿੱਥੇ ਲਿਖਿਆ ਸੀਗਾ ਕਨਸਰਟ ਹਾਲ ਦੇ ਨੇੜੇ, ਉਹ ਸ਼ਾਪਿੰਗ ਸੈਂਟਰ ਦੇ ਅੰਦਰ ਆ ਗਏ। ਕੁਛ ਅੰਦਰੋਂ ਉਹਦਾ ਵਿਊ, ਲੈਵਿਸ ਵਾਲੇ ਜੀਨ ਵਾਲੇ ਸ਼ਾਪਿੰਗ ਸੈਂਟਰਾਂ ਦਾ ਹੁੰਦਾ ਹੀ ਆ ਮਲਟੀ ਲੈਵਲ, ਇਹ ਵੀ ਉਹਦੇ ਇਦਾਂ ਹੀ ਲੈਵਲ ਬਣੇ ਹੋਏ ਆ। ਜੌਨ ਪਾਰਟਨਰ ਐਸਕੇਲੇਟਰ ਉੱਪਰ ਜਾਣ ਲਈ ਆ ਗਿਆ ਏਰੀਆ। ਉਧਰੋਂ ਆਪਾਂ ਆਏ ਸੀ ਅੱਗੇ, ਇੱਧਰ ਬੜੀ ਦੂਰ ਤੱਕ ਚੱਲ ਜਾਂਦਾ। Buchanan Street ਤੋਂ ਆ ਕੇ ਤੇ ਹੁਣ ਆਪਾਂ ਵਾਪਸ ਜਾਵਾਂਗੇ ਇਸ ਸਟਰੀਟ ਤੇ, ਰੈਨਫੀਲਡ ਸਟਰੀਟ ਇਹਦਾ ਨਾਂ। ਕੰਸਟਰਕਸ਼ਨ ਵਰਕ, ਰੋਡ ਵਰਕ ਚੱਲੀ ਜਾਂਦਾ। ਕਾਫੀ ਸ਼ਾਪ ਬਹੁਤ ਵੇਖਣ ਨੂੰ ਮਿਲੀਆਂ। ਸਕਾਟਿਸ਼ ਲੱਗਦਾ ਕਾਫੀ ਵਾਹਵਾ ਪੀਂਦੇ ਆ। ਸਟਾਰਬਕਸ ਥਾਂ ਥਾਂ ਹੀ ਖੁੱਲੇ ਹੋਇਆ। ਉਹ ਦੂਰ ਥਾਂ ਵਿਊ ਕਰਕੇ ਹੈਗਾ ਸਟਰੀਟ, ਤੇ ਆਪਣਾ ਉਧਰੋਂ ਜਾਇਆ ਨਹੀਂ ਜਾਣਾ ਆਪਣੇ ਕੋਲ। ਸਿਟੀ ਚੋਂ ਚੱਲੇ ਆ ਬਾਹਰ, ਸਨਲਾਈਟ ਕਰਕੇ ਉਧਰੋਂ ਕਲੀਅਰ ਨਹੀਂ ਹੁੰਦੀ। ਇਧਰ ਪਿੱਛੇ ਨੂੰ ਵਿਊ ਵੇਖ ਲੈਂਦੇ, ਇੱਕ ਵਿਊ ਅੱਗੇ ਜਾ ਕੇ ਵੇਖ ਲਾਂਗੇ। ਬਾਕੀ ਸਿਟੀ ਪੁਰਾਣੀਆਂ ਬਿਲਡਿੰਗਾਂ ਹੈ, ਜਿੱਦਾਂ ਪੁਰਾਣਾ ਹੀ ਆ Glassgow. Glassgow ਆ ਪਰ ਗਲਾਸ ਨਹੀਂ ਇੰਨਾ ਹੈਗਾ ਜਿੰਨਾ ਆਪਾਂ ਸੋਚਦੇ ਵੀ ਸ਼ਾਇਦ ਸਾਰੀਆਂ ਬਿਲਡਿੰਗਾਂ ਗਲਾਸ ਦੀਆਂ ਹੀ ਹੋਣਗੀਆਂ। ਵਾਪਸ ਜਾ ਰਹੇ ਹਾਂ ਆਪਾਂ ਜਿੱਥੋਂ ਸਟਾਰਟ ਕੀਤੀ ਸੀ ਆਪਣੀ ਵਾਕ Buchanan Street ਤੇ, ਤੇ ਪਰ ਹੁਣ ਆਪਾਂ ਦੂਜੀ ਹੋਰ ਸਟਰੀਟ ਤੇ ਆ। ਬਿਲਡਿੰਗਾਂ ਇੱਕੋ ਜਿਹੀਆਂ ਹੀ ਆ ਸਾਰੀਆਂ।
ਇਹ ਆਪ ਸੀਗਾ ਆਪਾਂ Buchanan Street ਤੋਂ ਆਏ ਹਾਂ ਤੇ Glassgow ਸਿਟੀ, Glassgow ਜਿਹੜਾ ਕਿ ਜਿਹਨੂੰ ਕਿਹਾ ਜਾਂਦਾ ਕਿ ਇਹ ਲਾਰਜੈਸਟ ਸਿਟੀ ਹੈ Scotland ਦਾ, ਤੇ ਇਹਨੂੰ ਯੂਨੈਸਕੋ ਸਿਟੀ ਆਫ ਮਿਊਜ਼ਿਕ ਵੀ ਕਿਹਾ ਜਾਂਦਾ। ਆਪਾਂ ਹੁਣ ਜਾ ਰਹੇ ਹਾਂ Gurdwara ਸਾਹਿਬ ਵੱਲ, ਤੇ ਇੱਥੇ ਜਿਹੜੀ ਇੰਡੀਅਨ ਪੋਪੂਲੇਸ਼ਨ ਆ ਉਹ ਲਗਭਗ ਇਕਿਆਸੀ ਸੌ ਛਿਆਹਠ ਆ, ਤੇ Sikh population ਜਿਹੜੀ ਉਹ ਚੌਂਤੀ ਸੌ ਛਪੰਜਾ। ਇਹਨੂੰ Glassgow ਨੂੰ ਜਿਹੜਾ ਲਾਰਜੈਸਟ Sikh population ਦਾ ਹੋਮ ਵੀ ਕਿਹਾ ਜਾਂਦਾ, ਸਿੱਖਾਂ ਦੀ ਜਿਹੜੀ ਲਾਰਜੈਸਟ ਪੋਪੂਲੇਸ਼ਨ ਉਹ ਇੱਥੇ ਆ। ਤੇ Gurdwara ਸਾਹਿਬ ਵੀ ਜਿਹੜੇ Scotland ਵਿੱਚ ਸੱਤ ਆ, ਉਹਨਾਂ ਚੋਂ ਚਾਰ ਜਿਹੜੇ ਆ Scotland ਵਿੱਚ ਆ। ਤੇ ਹੁਣ ਆਪਾਂ ਇੱਥੋਂ ਅੱਗੇ ਜਾਵਾਂਗੇ Gurdwara ਸਾਹਿਬ। ਉਹ ਸਾਹਮਣੇ ਆਪਾਂ ਨੂੰ ਬਿਲਡਿੰਗ ਦਿਖ ਰਹੀ ਆ Gurdwara ਸਾਹਿਬ ਦੀ, ਸੈਂਟਰਲ Gurdwara ਸਾਹਿਬ ਆ ਇਹ।
ਇਹ ਆਪਾਂ ਹੈਗੇ ਆ Gurdwara, welcome to the Gurdwara Singh Sabha Central Gurdwara Glasgow. Welcome to Singh Sabha Central Gurdwara Glasgow. ਇੱਥੇ ਆਪਾਂ ਅਜੇ ਜੋੜੇ ਲਾਏ ਆ, ਫਿਰ ਉੱਪਰ ਦਰਬਾਰ ਹਾਲ 'ਚ ਚੱਲਦੇ ਆ। Timeline building of the new Central Gurdwara Singh Sabha, ਜੂਨ ਦੋ ਹਜ਼ਾਰ ਤਿੰਨ, ਨਵੰਬਰ ਦੋ ਹਜ਼ਾਰ ਦਸ, ਫਿਰ ਜੂਨ ਤੇਰਾਂ 'ਚ ਕੰਸਟਰਕਸ਼ਨ ਹੋ ਰਹੀ ਹੈ, ਫਿਰ ਚੌਦਾਂ ਜੁਲਾਈ ਪੰਦਰਾਂ ਤੇ ਫਰਵਰੀ ਸੋਲਾਂ ਤੇ ਅਪ੍ਰੈਲ ਸੋਲਾਂ ਤੇ ਮਈ ਸੋਲਾਂ ਦੇ ਵਿੱਚ ਬਿਲਡਿੰਗ ਜਿਹੜੀ ਉਹ ਤਿਆਰ ਹੋ ਗਈ ਆ। ਦੋ ਹਜ਼ਾਰ ਜੂਨ ਦੋ ਹਜ਼ਾਰ ਤਿੰਨ ਤੋਂ ਪਲੈਨਿੰਗ ਚੱਲ ਰਹੀ, ਚੱਲਦੀ ਚੱਲਦੀ ਮਈ ਦੋ ਹਜ਼ਾਰ ਸੋਲਾਂ ਦੇ ਵਿੱਚ ਉੱਪਰ ਚੜ੍ਹ ਕੇ ਆ ਗਏ। ਹੁਣ ਇੱਥੋਂ ਦਰਬਾਰ ਹਾਲ ਜਾਂਦੇ ਹਾਂ ਮੱਥਾ ਟੇਕਣ। ਇਹ ਲੌਬੀ ਆ ਗਈ, ਗਰਾਊਂਡ ਫਲੋਰ ਸੀ, ਫਿਰ ਦੂਜਾ ਫਲੋਰ ਜਿੱਥੇ ਜੋੜਾ ਘਰ। ਪੰਜ ਕਕਾਰ, ਕੇਸ, ਕੰਘਾ, ਕਿਰਪਾਨ, ਕਛਹਿਰਾ ਤੇ ਕੜਾ। ਮੇਨ ਦਰਬਾਰ ਹਾਲ। ਵਾਹਿਗੁਰੂ। Central Gurdwara Glasgow. Scotland ਦੇ ਸ਼ਹਿਰ Glassgow ਵਿੱਚ Gurdwara ਸਾਹਿਬ ਦੇ ਵਿੱਚ ਲੰਗਰ, ਕਿੱਥੋਂ ਕਿੱਥੋਂ ਤੱਕ ਲੰਗਰ ਚੱਲ ਰਿਹਾ। ਸਾਹਿਬ ਦੀ ਰਿਕਾਰਡਿੰਗ ਕਰਾਂ। Guru Ka Langar, the Guru's free kitchen at all Gurdwaras around the world. A free blessed vegetarian meal is served from the Guruji kitchen called Guru Ka Langar.
Central Gurdwara Singh Sabha Glasgow. ਉਹ ਉੱਪਰ ਇੱਧਰ ਨੂੰ ਸਾਰਾ ਏਰੀਆ, ਨਿਸ਼ਾਨ ਸਾਹਿਬ। ਇਹ ਬਿਲਡਿੰਗ Gurdwara ਸਾਹਿਬ ਦੀ ਬਹੁਤ ਵੱਡੀ ਆ।
ਇਹ ਆਪਾਂ ਹੁਣ Gurdwara ਜਿਹੜਾ ਸੀ ਸੈਂਟਰਲ Gurdwara ਸਾਹਿਬ, ਉੱਥੋਂ ਚੱਲ ਪਏ ਹਾਂ ਕਿ ਇਹਨੂੰ ਬਿਗੇਸਟ Gurdwara ਵੀ ਕਹਿੰਦੇ ਆ Scotland ਦਾ। ਤੇ ਇਸ Vlog ਦੇ ਵਿੱਚ ਆਪਾਂ ਮੇਨ Glassgow ਸਿਟੀ ਬਾਰੇ ਗੱਲ ਕੀਤੀ। Glassgow ਇੱਕ Scotland ਦਾ ਸਿਟੀ ਆ ਤੇ Scotland ਇੱਕ ਯੂਕੇ ਦਾ ਜਿਹੜਾ ਪਾਰਟ ਹੈ। ਯੂਕੇ 'ਚ ਚਾਰ ਕੰਟਰੀ ਆ ਤੇ ਉਹਨਾਂ 'ਚ Scotland ਤੇ Scotland ਦੇ ਸਿਟੀ ਆਪਾਂ Glassgow ਸੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ Vlog ਵੇਖਣ ਵਾਸਤੇ ਤੇ ਇਸੇ ਤਰ੍ਹਾਂ ਜੁੜੇ ਰਹੋ। ਤੇ ਹੁਣ ਆਪਾਂ ਅਗਲੇ Vlog ਦੇ ਵਿੱਚ ਜਿਹੜਾ ਐਡਨਬਰਾ ਜਾਂ ਐਡਨਬਰਗ ਜਾਂ ਐਡਿੰਬਰਾ ਕਹਿੰਦੇ ਉਹਨੂੰ, ਉਹ ਆਪਾਂ ਵੇਖਾਂਗੇ ਇਹਦਾ ਸਿਟੀ Scotland ਦਾ। ਤੇ Glassgow ਜਿੱਦਾਂ ਆਪਾਂ ਤੁਹਾਨੂੰ ਕਿਹਾ ਹੈ ਕਿ ਮੋਸਟ ਪਪੂਲਰ ਸਿਟੀ ਆ ਤੇ ਲਾਰਜੈਸਟ ਸਿਟੀ ਆ ਤੇ ਯੂਨੈਸਕੋ ਸਿਟੀ ਆਫ ਮਿਊਜ਼ਿਕ ਆ ਤੇ ਇਹਦੇ ਵਿੱਚ ਲਾਰਜੈਸਟ ਪੋਪੂਲੇਸ਼ਨ ਉਹਦੀ ਹੈਗੀ ਆ ਸਿੱਖਾਂ ਦੀ। ਤੇ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ Vlog ਵੇਖਣ ਵਾਸਤੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।